ਹੈਪੀ ਬਰਥਡੇ ਦੀਯੂ।
Thank you.
ਤੇ ਹੁਣ ਪਾਰਟੀ 'ਚ ਕੀ ਖਵਾ ਰਿਹਾ?
ਇਹ ਸਮੋਸੇ, ਸਪਰਿੰਗ ਰੋਲ।
ਸਮੋਸੇ ਤੇ ਸਿਮ ਰੋਲ?
Spring roll.
ਸਕਿੰਗ ਰੋਲ, ਸਮੋਸੇ ਦੇ ਸਕਰਿੰਗ ਰੋਲ ਖਵਾਏਗਾ। ਚੱਲ ਠੀਕ ਆ। ਤੇ ਫਿਰ
ਤੇ ਹੁਣ ਆ ਜਾਓ।
ਘੜੀ ਤੇ ਉਹ ਕਿੱਥੇ ਐਨਕ?
ਤੇਰੀ ਘੜੀ ਤੇ ਐਨਕ ਕਿੱਥੇ ਆ?
ਮੈਂ ਘਰੇ ਰੱਖੇ।
ਚੱਲ ਠੀਕ ਆ,
ਪਾ ਨਾ ਹੁਣ ਕੇਕ ਕੱਟਣ।
ਆ ਜਾਓ, ਹੁਣ ਚੱਲੀਏ।
ਚੱਲ ਆ ਗਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਮੈਂ ਤੁਹਾਡਾ ਆਪਣਾ Ambarsar Aala ਜੀ। ਅੱਜ ਸਵੇਰ ਦੀ ਹੋ ਰਹੀ ਹੈ ਜੀ ਬਾਰਿਸ਼ ਬਹੁਤ ਜ਼ਿਆਦਾ ਜੀ, ਤੇ ਨਾ ਕਿਤੇ ਗਏ ਆ, ਸਵੇਰ ਦੀ ਛੁੱਟੀ ਕੀਤੀ ਹੈ, ਘਰ ਬੈਠੇ ਬੈਠੇ ਬੋਰ ਹੋ ਗਏ ਆ, ਸ਼ਾਮਾਂ ਪੈ ਗਈਆਂ ਆ। ਤੇ ਸਵੇਰੇ ਨਹਾ ਲਿਆ ਸੀ, ਬਾਰਿਸ਼ ਵਿੱਚ ਇੰਜੋਇਮੈਂਟ ਕਰ ਲਿਆ। ਹੁਣ ਦਿਲ ਕਰ ਰਿਹਾ ਸੀ ਵੀ ਕੀ ਕਰੀਏ ਯਾਰ, ਕੁਛ ਖਾਣ ਨੂੰ ਮਨ ਕਰ ਰਿਹਾ ਸੀ ਤੇ ਚਿਕਨ ਖਾਣ ਦਾ ਦਿਲ ਕੀਤਾ, ਪਰ ਅੱਜ ਵੀਰਵਾਰ ਹੈਗਾ, ਚਿਕਨ ਖਾ ਨਹੀਂ ਸਕਦੇ ਅੱਜ ਵੀਰਵਾਰ। ਤੇ ਫਿਰ ਅਸੀਂ ਸੋਚਿਆ ਕਿ ਚਲੋ ਅੱਜ ਸ਼ਿਮਲਾ ਮਿਰਚ ਪਨੀਰ ਬਣਾਉਂਦੇ ਹਾਂ। ਤੇ ਉਹ ਰੈਸਪੀ ਮੈਨੂੰ ਨਹੀਂ ਆਉਂਦੀ, ਡਿੰਪਲ ਨੂੰ ਆਉਂਦੀ ਆ ਜ਼ਿਆਦਾ ਵਧੀਆ, ਤੇ ਉਹ ਡਿੰਪਲ ਹੀ ਬਣਾਏਗੀ। ਹਾਂ, ਸ਼ਿਮਲਾ ਮਿਰਚ ਪਨੀਰ ਬਣਾਏਗੀ ਤੇ ਬਾਕੀ ਨਾਲ ਅਸੀਂ ਕੱਢਾਂਗੇ ਜੀ ਪਕੌੜੇ। ਦੇਖਦੇ ਹਾਂ ਬ੍ਰੈਡ ਪਕੌੜੇ ਬਣਾਉਣੇ ਆ ਕਿ ਜਾਂ ਪਿਆਜ਼ਾਂ ਵਾਲੇ ਬਣਾਉਣੇ ਆ, ਉਹ ਹਾਲੇ ਦੇਖਦੇ ਹਾਂ, ਸੋਚ ਰਹੇ ਹਾਂ ਜੀ, ਕਿਉਂਕਿ ਬਾਰਿਸ਼ ਹੋ ਰਹੀ ਆ, ਸਵੇਰ ਦੀ ਬਾਰਿਸ਼ ਲੱਗੀ ਹੋਈ ਆ, ਮਤਲਬ ਰੁਕੀ ਨਹੀਂ ਆ ਸਵੇਰ ਦੀ ਬਾਰਿਸ਼। ਸਵੇਰੇ ਤੇਜ਼ ਹੀ ਇਹ ਝੜੀ ਜਿਹਨੂੰ ਕਹਿ ਦਿੰਦੇ ਆ, ਸਾਡੇ ਤੇ ਵੀਰਵਾਰ ਪੰਜਾਬੀ 'ਤੇ ਜ਼ਿਆਦਾ ਕਹਿੰਦੇ ਵੀਰਵਾਰ ਦੀ ਝੜੀ ਲੱਗ ਗਈ, ਤੇ ਅੱਜ ਝੜੀ ਲੱਗੀ ਹੋਈ ਆ ਸਵੇਰ ਦੀ ਬਹੁਤ ਜ਼ਿਆਦਾ। ਤੇ ਹੁਣ ਦੇਖਦੇ ਹਾਂ ਤੇ ਵੀ ਪਕੌੜੇ ਕਿਹੜੇ ਖਾਣੇ ਆ, ਬ੍ਰੈਡ ਪਕੌੜੇ ਖਾਣੇ ਆ ਕਿ ਜਾਂ ਪਿਆਜ਼ਾਂ ਵਾਲੇ ਖਾਣੇ ਆ। ਕਿਹੜੇ ਖਾਣੇ ਪਕੌੜੇ, ਪਿਆਜ਼ਾਂ ਵਾਲੇ ਕਿ ਬ੍ਰੈਡ? ਕੋਈ ਵੀ ਨਹੀਂ। ਡਿੰਪਲ ਬੋਲੀ ਨਹੀਂ, ਕਹਿੰਦੀ ਕੋਈ ਨਹੀਂ। ਚਲੋ ਦੇਖਦੇ ਹਾਂ ਕਿਹੜੇ ਪਕੌੜੇ ਖਾਣੇ। ਮੈਨੂੰ ਤਾਂ ਵੈਸੇ ਬ੍ਰੈਡ ਵੀ ਪਕੌੜੇ ਪਸੰਦ ਆ, ਪਿਆਜ਼ਾਂ ਵਾਲੇ ਵੀ ਪਸੰਦ ਆ। ਤੇ ਪਿਛਲੇ ਵਲੋਗ 'ਚ ਤੇ ਚਿਕਨ ਵਾਲੇ ਬਣਾਏ ਸੀ। ਤੇ ਬਣੇ ਰਹੋ ਵਲੋਗ ਦੇ ਨਾਲ। ਤੇ ਬਾਰਿਸ਼ ਹੱਲੇ ਵੀ ਬਹੁਤ ਹੋ ਰਹੀ ਆ, ਮਤਲਬ ਕਿਣ ਮਿਣ ਕਿਣ ਮਿਣ ਲੱਗੀ ਹੋਈ ਆ ਸੁਬਹ ਦੀ, ਸਵੇਰ ਦੀ ਕਿਣ ਮਿਣ ਕਿਣ ਮਿਣ ਲੱਗੀ ਹੋਈ ਆ। ਇਹ ਆਪਣੇ ਇਲਾਕੇ ਦਾ ਵਿਊ ਦੇਖੋ ਜੀ ਸਾਰੇ ਦਾ, ਹਰਿਆਲੀ ਦੇਖੋ ਪਿਛਲੇ ਸਾਈਡ ਹੈ, ਸਾਡੇ ਘਰ ਦੇ ਪਿਛਲੇ ਸਾਈਡ ਆ। ਲਓ ਜੀ, ਡਿੰਪਲ ਨੇ ਕੱਟ ਲਏ ਜੀ ਪਿਆਜ਼, ਟਮਾਟਰ, ਤੇ ਇਹ ਮਿਕਸੀ ਦੇ ਵਿੱਚ ਹੈਗੀਆਂ ਮਿਰਚਾਂ, ਹਰੀਆਂ ਮਿਰਚਾਂ, ਇਹ ਮਿਰਚਾਂ ਕੁਤਰ ਕੇ ਪਾਉਂਦੀ ਹੈ ਇਹ ਲੜਕੀ। ਇਹ ਲੜਕੀ ਕੁਤਰ ਕੇ ਮਿਰਚਾਂ ਪਾਉਂਦੀ ਹੈ। ਅਸੀਂ ਕਿਹਾ ਵੀ ਛੁਰੀ ਨਾਲ ਕੁਤਰ ਕੁਤਰ ਕੇ ਪਾ ਲਿਆ ਕਰ, ਇਹ ਕਹਿੰਦੀ ਨਹੀਂ, ਮਸ਼ੀਨ ਨਾਲ ਕੁਤਰ ਕੁਤਰ ਕੇ ਪਾਉਣੀਆਂ, ਛੋਟੀ ਛੋਟੀ ਕੁਤਰ ਕੁਤਰ ਕਰ ਦਿੰਦੀ ਮਿਰਚ ਦੀ, ਚਟਨੀ ਬਣਾ ਦਿੰਦੀ ਮਿਰਚ ਦੀ ਪਹਿਲਾਂ ਹੀ। ਲਓ ਜੀ, ਇੱਕ ਬੰਨੇ ਹੋ ਰਿਹਾ ਜੀ ਆਪਣਾ ਕੜਾਹੀ 'ਚ ਤੇਲ ਗਰਮ, ਤੇ ਡਿੰਪਲ ਜੀ ਨੇ ਤੇਲ ਰੱਖਤਾ ਹੈ ਤੇ ਸੁੱਟਤਾ ਹੈ ਜੀ ਵਿੱਚ ਜੀਰਾ। ਕਿਆ ਬਾਤ, ਜੀਰੇ ਦੀਆਂ ਕਰਾਤੀਆਂ ਇਹ ਤਾ ਤਾ ਤਾ, ਜੀਰੇ ਦੇ ਪਟਾਕੇ ਚਲਾਤੇ ਆ। ਤੇ ਹੁਣ ਪਿਆਜ਼ ਦੇ ਇੱਕ ਬੰਨੇ ਡਿੰਪਲ ਨੇ ਦੁੱਧ ਰੱਖਿਆ ਹੋਇਆ ਤੇ ਇੱਕ ਬੰਨੇ ਤੜਕਾ ਲੱਗ ਰਿਹਾ ਆ। ਕਿਆ ਬਾਤ, ਲਓ ਜੀ, ਪਿਆਜ਼ਾਂ ਦੀ ਵੀ ਲੜੀ ਚੱਲ ਪਈ ਤੜ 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 ਤੜ। ਕਿਆ ਬਾਤ ਹੈ, ਖੁਸ਼ਬੂ ਬੜੀ ਵਧੀਆ ਆਈ ਹੈ।
ਅੱਛਾ।
ਦੁੱਧ ਵਿੱਚ ਛਿੱਟ ਤੇ ਨਹੀਂ ਪੈ ਜੂਗੀ ਪੇ ਦੀ ਤੜਕੇ ਦੀ?
ਨਹੀਂ, ਆਪਾਂ ਕਿਹੜਾ ਪਾਣੀ ਵਾਲੇ ਪਿਆਜ਼ ਪਾਏ, ਡਰਾਈ ਪਿਆਜ਼ ਸੀ।
ਠੀਕ ਠੀਕ ਹੈ, ਓਕੇ।
ਕਿਆ ਬਾਤ ਹੈ ਜੀ, ਨਾਲ ਨਾਲ ਚਾਹ ਪੀਤੀ ਜਾ ਰਹੀ ਆ ਤੇ ਨਾਲ ਨਾਲ ਤੜਕਾ ਲੱਗ ਰਿਹਾ। ਵਾਹ, ਇਹ ਹੁਣ ਮਿਰਚਾਂ ਐਡ ਹੋ ਗਈਆਂ ਜੀ, ਹਰੀਆਂ ਮਿਰਚਾਂ।
ਹਾਂਜੀ, ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਾਉਂਦੇ ਹਾਂ।
ਓਏ, ਮੈਂ ਵੀ ਸਿੰਪਲ ਤਰੀਕੇ ਨਾਲ ਹੀ ਚਿਕਨ ਬਣਾਉਣਾ ਹੁੰਦਾ ਆ।
ਨਹੀਂ, ਆਪਾਂ ਕੋਈ ਇਧਰ ਲਟਰਮ ਪਟਰਮ ਮਸਾਲੇ ਮਸੂਲੇ ਇੰਨੇ ਖਾਸ ਨਹੀਂ ਪਾਈਦੇ, ਸਿਰਫ ਹਰੀ ਮਿਰਚ ਤੇ ਜਸਟ ਲਾਲ ਮਿਰਚ।
ਠੀਕ ਹੈ ਜੀ।
ਤੇ ਸਹੀ ਗੱਲ ਆ ਆਪਾਂ।
ਲਓ ਜੀ, ਆਪਣੇ ਟਮਾਟਰ ਵੀ ਐਡ ਹੋ ਗਏ ਜੀ। ਇਹ ਸਾਰਾ ਇੱਕੋ ਵਾਰੀ ਪਾਈ ਜਾਂਦੇ ਇਕੱਠਾ ਹੀ?
ਨਹੀਂ, ਇੱਦਾਂ ਹੀ ਪਾਉਂਦੇ।
ਓਏ, ਕੀ ਬਾਤ ਹੈ, ਇਹ ਤੇ ਐਂ ਲੱਗਦਾ ਪਿਆ ਜਿੱਦਾਂ ਮਿਕਸ ਸਬਜ਼ੀ ਬਣਾਉਣ ਲੱਗੇ ਜੇ।
ਆਹ ਤੁਹਾਡੀ ਰੱਖ ਲਾ ਮਿਰਚੀ, ਉਹ ਕਰਨਾ ਹੁਣ।
ਲਓ ਜੀ, ਹਲਦੀ ਐਡ ਹੋ ਗਈ ਜੇ। ਕੀ ਬਾਤ ਹੈ, ਇਹ ਤਾਂ ਤੁਸੀਂ ਨਕਸ਼ਾ ਬਣਾਤਾ ਜੀ। ਕੀ ਬਾਤ ਹੈ ਜੀ,
ਦੇਗੀ ਮਿਰਚ ਸਾਡੀ ਵੈਸੇ ਖਤਮ ਹੋਈ ਆ। ਪਰਾਂ ਕਰੋ ਇਹ ਜਿਹੜਾ ਫੋਨ ਚਾਨਣ ਦੇਖਣ ਨੂੰ ਸਬਜ਼ੀ ਦਾ ਹਲਦੀ।
ਕੀ ਬਾਤ ਹੈ, ਕਲਰ ਤੇ ਵਧੀਆ ਹੋ ਗਿਆ ਹਲਦੀ ਨਾਲ।
ਸ਼ਿਮਲਾ ਮਿਰਚ।
ਹੁਣ ਇਹਨੂੰ ਅਸੀਂ 10 ਮਿੰਟ ਵਾਸਤੇ ਇਹਨੂੰ ਮਸਾਲੇ ਨੂੰ ਭੁੰਨ ਲਾਂਗੇ ਤੇ 10 ਮਿੰਟ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਸੁੱਟਾਂਗੇ ਜੀ ਸ਼ਿਮਲਾ ਮਿਰਚ। ਇਹ ਆਪਣੀ ਸ਼ਿਮਲਾ ਮਿਰਚ ਵੀ ਧੁੱਪ ਕੇ ਆ ਗਈ ਹੈ ਜੀ। ਕਲਰ ਦੇਖੋ ਸ਼ਿਮਲਾ ਮਿਰਚ ਦਾ ਕਿੱਦਾਂ, ਜਿੱਦਾਂ ਨਕਲੀ ਦੀ ਸ਼ਿਮਲਾ ਮਿਰਚ ਹੁੰਦੀ ਪਲਾਸਟਿਕ ਦੀ। ਵੇਖੋ ਜੀ, ਇਹ ਦੇਖੋ ਜੀ, ਇਹ ਜੀ ਆਪਣੀ ਸ਼ਿਮਲਾ ਮਿਰਚ ਜੀ।
ਸ਼ਾਈਨ ਕਰ ਰਹੀ।
ਲਓ ਜੀ, ਹੋ ਗਈ ਜੀ ਐਡ ਸ਼ਿਮਲਾ ਮਿਰਚ ਵੀ। ਕੀ ਬਾਤ ਹੈ।
ਹੁਣ ਇਹਨੂੰ ਪਹਿਲਾਂ ਭੁੰਨਾਂਗੇ ਸ਼ਿਮਲਾ ਮਿਰਚ ਨੂੰ ਤੇ ਇਹ ਥੋੜੀ ਗਲ ਜੇਗੀ ਤੇ ਉਸ ਤੋਂ ਬਾਅਦ ਫਿਰ ਚ ਪਨੀਰ ਐਡ ਕਰਾਂਗੇ,
ਅੱਛਾ ਜੀ, ਅੱਛਾ ਜੀ। ਓਏ, ਕੀ ਬਾਤ ਹੈ,
ਕਿਉਂਕਿ ਪਨੀਰ ਤੇ ਆਲਰੇਡੀ ਪਹਿਲਾਂ ਹੀ ਸੌਫਟ ਹੁੰਦਾ।
ਓਏ ਹੋਏ ਹੋਏ ਹੋਏ।
ਇਹ ਥੋੜੀ ਗਲ ਜੇਗੀ ਤੇ ਫਿਰ ਪਾਵਾਂਗੇ, ਨਾਲੇ ਭੁੱਜ ਜੇਗੀ ਤੇਲ 'ਚ।
ਅੱਛਾ ਜੀ, ਠੀਕ ਹੈ ਜੀ। ਇੱਕ ਸਾਈਡ ਤੇ ਆਪਣੀ ਬਣਦੀ ਪਈ ਹੈ ਜੀ ਸ਼ਿਮਲਾ ਮਿਰਚ ਪਨੀਰ ਤੇ ਦੂਸਰੀ ਸਾਈਡ ਤੇ ਅਸੀਂ ਬ੍ਰੈਡ ਪਕੌੜਾ ਬਣਾਵਾਂਗੇ। ਤੇ ਚਲੋ ਕਰਦੇ ਹਾਂ ਜੀ ਤਿਆਰ, ਆਪਣਾ ਬੇਸਣ ਤਿਆਰ ਕਰਦੇ ਹਾਂ, ਮਟੀਰੀਅਲ ਤਿਆਰ ਕਰਦੇ ਹਾਂ ਪਕੌੜਿਆਂ ਦਾ। ਤੇ ਆਜੋ ਕਰੀਏ ਤਿਆਰ ਬੇਸਣ। ਲਓ ਜੀ, ਫਾਈਨਲ ਆਪਾਂ ਐਪਰਨ, ਐਪਰਨ ਕਹਿੰਦੇ ਇਹਨੂੰ, ਐਪਰਨ ਪਾ ਲਿਆ ਜੀ, ਕਿਉਂਕਿ ਇਹ ਹੁਣ ਹੀ ਬਣਵਾਇਆ ਵਾ, ਕਿਉਂਕਿ ਫਿਰ ਆਪਾਂ ਵਗੈਰਾ ਸਬਜ਼ੀ ਵਗੈਰਾ ਬਣਾਉਣੀ ਹੁੰਦੀ ਆ, ਤਾਂ ਕਰਕੇ ਕੱਪੜੇ ਹੋ ਜਾਂਦੇ ਗੰਦੇ।
ਹਾਂਜੀ, ਐਪਰਨ।
ਤੇ ਐਪਰਨ ਆਪਾਂ ਪਾ ਲਿਆ ਵਾ, ਪਾਣੀ ਆਪਾਂ ਹੱਥ ਧੋਣ ਵਾਸਤੇ ਰੱਖ ਲਿਆ, ਮਸਾਲਾ ਵੀ ਆਪਣਾ ਤਿਆਰ ਹੋ ਗਿਆ ਵੇਸਣ ਵਾਲਾ, ਤੇ ਬ੍ਰੈਡ ਵੀ ਆਪਣੇ ਕੋਲ ਪਈ ਆ, ਸਿੱਪੀ ਵੀ ਆਪਣੀ ਆ ਗਈ ਆ ਤੇ ਫਰਾਈ ਪੈਨ ਵੀ ਆਪਣਾ ਹੋ ਗਿਆ ਰੈਡੀ। ਫਰਾਈ ਪੈਨ 'ਚ ਤਾਂ ਕਰਕੇ ਬਣਾ ਰਹੇ ਆ ਕਿਉਂਕਿ ਆਪਣੇ ਕੋਲ ਕੜਾਹੀ ਇੱਕ ਹੀ ਹੈਗੀ ਆ ਤੇ ਆਪਣੇ ਕੋਲ ਫਰਾਈ ਪੈਨ ਹੀ ਵੱਡਾ ਹੈਗਾ ਜੀ, ਤੇ ਅਸੀਂ ਇਹ 'ਚ ਹੀ ਬਣਾ ਲੱਗੇ ਹਾਂ, ਕਿਉਂਕਿ ਸਿੰਗਲ ਸਿੰਗਲ ਪੀਸ ਬਣਾਉਣਾ ਤੇ ਬੜਾ ਵਧੀਆ ਬਣ ਜਾਣਾ ਇਹਦੇ ਵਿੱਚ। ਤੇ ਆਪਣਾ ਪਨੀਰ ਦੀ ਸਬਜ਼ੀ ਵੀ ਆਪਣੀ ਰੈਡੀ ਹੁੰਦੀ ਪਈ ਆ। ਹੁਣ ਇਹਦੇ ਵਿੱਚ ਹਲੇ ਇਹਦੇ 'ਚ ਪਨੀਰ ਨਹੀਂ ਪਾਇਆ, ਬਸ ਹਲੇ ਇਹਦੇ ਸ਼ਿਮਲਾ ਮਿਰਚ ਮਤਲਬ ਭੁੱਜ ਰਹੀ ਆ ਤੇ ਥੋੜ੍ਹੀ ਦੇਰ ਭੁੱਜ ਜਾਏਗੀ ਤੇ ਫਿਰ ਪਾਉਂਦੇ ਆ। ਤੇ ਉਨੀ ਦੇਰ ਤੇਲ ਆਪਣਾ ਹੋ ਜਾਏ ਰੈਡੀ, ਤੇਲ ਗਰਮ ਹੋ ਜਾਏਗਾ ਫਿਰ ਸੁੱਟਾਂਗੇ। ਪੀਸ ਚੱਲਾ ਜੀ।
ਅੱਜ ਪਤਾ ਨਹੀਂ ਕਿਉਂ ਡਰ ਲੱਗ ਰਿਹਾ ਆ, ਉਦੋਂ ਡਰ ਨਹੀਂ ਲੱਗਾ, ਉਦੋਂ ਬਣਾਏ ਪਕੌੜੇ।
ਅੱਜ ਮੈਂ ਆ ਨਾ ਨਾਲ।
ਤੇ ਫਰਾਈ ਪੈਨ 'ਚ ਮੈਨੂੰ ਲੱਗਦਾ ਕਿ ਕੜਾਹੀ ਨਾਲੋਂ ਜ਼ਿਆਦਾ ਬੈਟਰ ਫਰਾਈ ਪੈਨ 'ਚ ਤਲਿਆ ਜਾ ਰਿਹਾ ਹੈ, ਬਹੁਤ ਵਧੀਆ। ਇਹ ਹੈਗਾ ਜੀ ਡਿੰਪਲ ਦਾ ਆਈਡੀਆ, ਡਿੰਪਲ ਮੈਡਮ, ਡਿੰਪਲ ਜੀ ਦਾ ਆਈਡੀਆ ਸੀ ਇਹ, ਡਿੰਪਲ ਜੀ ਦਾ।
Thank you ਇੰਨੀ ਇੱਜ਼ਤ ਦੇਣ ਲਈ।
ਫਰਾਈ ਪੈਨ 'ਚ ਵਧੀਆ ਬਣ ਰਹੇ ਆ ਨਾ, ਬਹੁਤ ਵਧੀਆ ਸਗੋਂ ਆ ਰਹੇ। ਕੜਾਹੀ ਮੈਨੂੰ ਕੜਾਹੀ ਨਾਲੋਂ ਜ਼ਿਆਦਾ ਵਧੀਆ ਇਹ 'ਚ ਲੱਗ ਰਿਹਾ ਫਰਾਈ ਪੈਨ 'ਚ, ਕਿਤੇ ਤੇਲ ਬਿਲਕੁਲ ਸਾਫ਼ ਰਹਿੰਦਾ ਇਹਦੇ 'ਚ, ਗੰਦਾ ਨਹੀਂ ਹੋ ਰਿਹਾ। ਇੱਦਾਂ ਹੁੰਦਾ ਵਾ? ਨਹੀਂ, ਮੈਂ ਗਲਤ ਕਹਿ ਤਾ, ਸੌਰੀ।
ਨਹੀਂ, ਉਹ ਨਹੀਂ ਗੱਲ, ਤੁਹਾਨੂੰ ਤਾਂ ਲੱਗਾ ਨਾ ਕਿਉਂਕਿ ਉਹ ਕੜਾਈ ਥੋੜੀ ਸਬਜ਼ੀਆਂ ਵਾਲੀ ਹੁੰਦੀ ਨਾ ਰੈਗੂਲਰਲੀ, ਤੇ ਉਹਦੇ 'ਚ ਉਹ ਫਿਰ ਥੋੜੀ ਜੱਲੀ ਹੁੰਦੀ ਕੜਾਈ, ਤੇ ਇਹ ਘੱਟ ਯੂਜ਼ ਹੁੰਦਾ ਵਾ ਤੇ ਇਹ ਸਾਫ ਸੁਥਰਾ ਵਾ।
ਵੱਡੇ ਹੁੰਦੀ ਹੈ।
ਮਤਲਬ ਹਾਂ, ਤੁਹਾਨੂੰ ਇਹ ਫੀਲ ਹੁੰਦਾ ਤਾਂ।
ਉਹਦੇ ਕਰਕੇ ਹੋ ਸਕਦਾ ਨਾ। ਦੇਖੋ ਗਾਇਸ, ਕਿੱਡੀ ਸ਼ਾਨਦਾਰ ਆਈ ਹੈ, ਦੋਵੇਂ ਬੰਨੇ ਵਧੀਆ ਤਰ੍ਹਾਂ ਮਤਲਬ ਬਣ ਗਿਆ ਹੈ ਤੇ ਐ ਬਿਲਕੁਲ ਹਾਰਡ ਕਰੰਚੀ ਹੋ ਗਿਆ ਹੈ ਵਾ। ਤੇ ਜਦੋਂ ਮਤਲਬ ਕਿ ਇਹਨੇ ਹਾਲੇ ਗਰਮ ਆ ਤੇ ਤਾਂ ਕਰਕੇ ਥੋੜਾ ਜ਼ਿਆਦਾ ਲੱਗ ਰਿਹਾ ਵਾ, ਤੇ ਜਦੋਂ ਇਹਨੇ ਇੱਕਦਮ ਸੌਫਟ ਹੋਇਆ ਨਾ ਤਾਂ ਬੜੇ ਐ ਕਰੰਚੀ ਪਕੌੜਿਆਂ ਵਾਂਗੂ ਬਿਲਕੁਲ ਬਣਨਾ ਇਹਨੇ। ਪਕੌੜੇ, ਬ੍ਰੈਡ ਪਕੌੜਾ ਜੀ ਆਪਣਾ ਸਾਰਾ ਨਿਕਲ ਗਿਆ ਹੋਇਆ ਸੀ। ਇਹ ਦੇਖੋ ਜੀ, ਸਾਰੇ ਨਿਕਲ ਗਏ ਆਪਣੇ ਬ੍ਰੈਡ ਪਕੌੜੇ ਤੇ ਪਨੀਰ ਦੀ ਸਬਜ਼ੀ ਵੀ ਰੈਡੀ ਹੋ ਗਈ ਆ।
ਵਾਹ,
ਬਹੁਤ ਗਰਮ ਹੈ ਢੱਕਣ, ਇਹ ਦੇਖੋ ਜੀ, ਬਸ ਥੋੜਾ ਜਿਹਾ ਸੇਕ ਲੱਗਣ ਵਾਲਾ ਹੈ, ਇਹ ਵੀ ਰੈਡੀ ਹੋ ਗਈ ਹੈ ਬਸ।
ਧਿਆਨ ਨਾਲ ਵੇਖੋ ਇੱਧਰ।
ਚਾਹ ਮੈਂ ਕਿਹਾ ਬਣਾ ਦੀ ਵਧੀਆ ਜੀ, ਕੜਕਦੀ ਫੜਕਦੀ ਜੀ ਚਾਹ।
ਬਣਾ ਕੇ ਸਟਰੋਂਗ।
ਚਾਹ ਬਣਾਉਣੀ ਆ ਮਿੱਠਾ ਰੋਕ ਕੇ, ਪੱਤੀ ਠੋਕ ਕੇ, ਪੂਰੀ ਅਮਲੀਆਂ ਵਾਲੀ ਚਾਹ ਬਣਾ ਕੇ ਦੇਣੀ ਆ।
ਓਕੇ।
ਠੀਕ ਹੈ। ਲਓ ਜੀ, ਆਪਣੀਆਂ ਤਿੰਨ ਬੋਲਾਂ ਵੀ ਬਣ ਗਈਆਂ, ਤਿੰਨ ਨਹੀਂ ਪੰਜ ਬਣੀਆਂ ਹੋਈਆਂ ਆ, ਦੋ ਪਹਿਲਾਂ ਮੈਂ ਕੱਢ ਲਈਆਂ ਸੀ, ਪੰਜ ਬੋਲਸ ਬਣ ਗਈਆਂ ਆਪਣੀਆਂ। ਬਾਕੀ ਆਪਣੇ ਬ੍ਰੈਡ ਪਕੌੜੇ ਨਿਕਲ ਗਏ ਆ ਸਾਰੇ ਪਰਿਵਾਰ ਵਾਸਤੇ, ਇੰਨੇ ਕੁ ਬਹੁਤ ਵਧੀਆ ਆ। ਤੇ
ਧਿਆਨ ਨਾਲ।
ਲਓ ਜੀ, ਆਪਣੀ ਕਾਲੀ ਕਾਲੀ ਚਾਹ ਬਣ ਗਈ ਆ ਤੇ ਨਾਲ ਹੁਣ ਅਸੀਂ ਚੈੱਕ ਕਰਦੇ ਹਾਂ ਜੀ।
ਕਾਲੀ ਕਾਲੀ ਨਹੀਂ ਹੈ, ਸਟਰੋਂਗ।
ਕਿਆ ਬਾਤ ਹੈ, ਨਮਕ ਵਗੈਰਾ ਵੀ ਬਿਲਕੁਲ ਪਰਫੈਕਟ, ਠੀਕ ਹੈ, ਨਮਕ ਵੀ ਬਹੁਤ ਵਧੀਆ। ਆਪਾਂ ਨੂੰ ਤੇ ਚਾਹ ਇਦਾਂ ਦੀ ਪਸੰਦ ਆ, ਗਾੜੀ ਗਾੜੀ ਜੀ। ਵਾਹ। ਹੁਣ ਡਿੰਪਲ ਦਾ ਕਰਦੇ ਆ ਧੰਨਵਾਦ ਚਾਹ ਵਾਸਤੇ। ਡਿੰਪਲ ਜੀ ਧੰਨਵਾਦ, ਬਾਰਿਸ਼ ਵਾਲੇ ਮੌਸਮ 'ਚ ਚਾਹ ਪਕੌੜੇ ਬਣਾ ਕੇ ਦੇ ਦਿੱਤੇ ਸੀ। ਪਕੌੜੇ ਸੌਰੀ ਮੈਂ ਬਣਾਇਆ, ਚਾਹ ਡਿੰਪਲ ਨੇ ਬਣਾਈ। ਉਹ ਡਿੰਪਲ ਦੀ ਚਾਹ ਬਹੁਤ ਵਧੀਆ। ਮੈਂ ਜਾ ਰਿਹਾ ਜੀ ਵਿਸ਼ਾਲ ਭਾਜੀ ਘਰ ਬ੍ਰੈਡ ਪਕੌੜੇ ਦੇਣ, ਤੇ ਉਹਨਾਂ ਨੂੰ ਮੈਂ ਫੋਨ ਕੀਤਾ ਸੀ ਤੇ ਉਹ ਕਹਿੰਦੇ ਮੈਂ ਨਹੀਂ ਮਤਲਬ ਆ ਸਕਦਾ, ਉਹਨਾਂ ਦੀ ਬਾਈਕ ਕਹਿੰਦੇ ਖਰਾਬ ਹੋ ਜਾਂਦੀ ਤੇ ਬਾਰਿਸ਼ ਦੇ ਪਾਣੀ ਨਾਲ। ਤੇ ਮੈਂ ਕਿਹਾ ਚਲੋ ਮੈਂ ਆ ਜਾਂਦਾ ਵਾਂ, ਤੇ ਮੈਂ ਚੱਲਾ ਹੁਣ ਭਾਈ ਨੂੰ ਬ੍ਰੈਡ ਪੀਸ ਦੇਣ।
ਤੇ ਮਿਲਦੇ ਆ ਜੀ। ਜੇ ਤੇ ਰਸਤੇ 'ਚ ਬਾਰਿਸ਼ ਘੱਟ ਹੋਈ ਫਿਰ ਬਾਰਿਸ਼ ਦਾ ਤੁਹਾਨੂੰ ਵਿਊ ਦਿਖਾਵਾਂਗੇ ਸਾਰਾ ਬਾਹਰ ਦਾ ਵੀ। ਜੇ ਬਾਰਿਸ਼ ਜ਼ਿਆਦਾ ਆਈ ਤੇ ਬਾਰਿਸ਼ ਵਿੱਚ ਕੈਮਰਾ ਆਪਾਂ ਫੋਨ ਆਪਾਂ ਨਹੀਂ ਕੱਢਣਾ, ਫਿਰ ਘਰ ਆ ਕੇ ਗੱਲ ਕਰਾਂਗੇ। ਤੇ ਚੱਲਦੇ ਆ ਜੀ। ਜਿਹਦੇ ਭਿੱਜਦੇ ਭਿਜਾਉਂਦੇ ਜੀ ਅਸੀਂ ਆ ਗਏ ਆ ਜੀ ਵਿਸ਼ਾਲ ਭਾਜੀ ਘਰ, ਤੇ ਨਾਲ ਮੇਰੇ ਡਿੰਪਲ ਵੀ ਤਿਆਰ ਹੋਈ, ਡਿੰਪਲ ਵਿੱਚੇ ਖਲੋਤੀ ਆ, ਉਹ ਦੇਖੋ ਡਿੰਪਲ ਵੀ ਭਿੱਜ ਗਈ ਆ ਤੇ ਮੈਂ ਵੀ ਭਿੱਜ ਗਿਆ ਕਿਉਂਕਿ ਬਾਰਿਸ਼ ਹੋਣੀ ਬਹੁਤ ਜ਼ਿਆਦਾ ਦਈ ਸੀ ਤੇ ਰਸਤੇ ਵਿੱਚ ਤੇ ਅਸੀਂ ਕਿਤੇ ਵੀਡੀਓ ਬਣਾ ਨਹੀਂ ਸਕੇ। ਤੇ ਬਸ ਹੁਣ ਪਹੁੰਚੇ ਹੀ ਆ ਵਿਸ਼ਾਲ ਭਾਜੀ ਘਰ ਤੇ ਆ ਕੰਮ ਚੱਲਦਾ ਪਿਆ ਉਹਨਾਂ ਘਰ, ਚਿੱਕੜ ਚੰਗਿਆੜਾ ਹੋਇਆ ਸਾਰਾ। ਉਹ ਮੈਡਮ ਲੈ ਵੇ ਭੱਜੀ ਵੇ ਉਹਦੀ ਛਤਰੀ ਤੇ ਤਾਂ ਨੂੰ ਕਰ।
ਮਾਸਟਰ ਜੀ ਜੱਫੀ ਪਾ।
ਨਿੱਕਰ ਬਣਾ ਕੇ ਆ ਗਏ ਨੇ। ਮੈਂ ਨੀ ਤੁਹਾਡੇ ਨਾਲ ਮਿਲਣਾ ਮੁਲਣਾ।
ਕਿਉਂ?
ਆਇਆ ਜੀ ਵਿਸ਼ਾਲ ਭਾਜੀ ਘਰ ਆ ਗਏ ਆ ਜੀ।
ਗੱਲ ਸੁਣੋ ਕੀ ਕਹਿੰਦੀ ਆ ਨਵੂ ਦੀ।
ਇਹ ਜੀ ਵਿਸ਼ਾਲ ਭਾਜੀ ਦਾ ਘਰ।
ਨਾਲੇ ਹੱਥ ਤੇ ਫੋਨ ਫੜੋ, ਨਾਲੇ ਕੱਟ ਦਿੱਤਾ।
ਪਹਿਲਾਂ ਹੀ ਮੈਗੀ ਬ੍ਰੈਡ ਪੀਸ ਚੱਲਦਾ ਪਿਆ।
ਹੈਲੋ।
ਅੱਛਾ ਮੈਗੀ ਭਾਈ ਘਰੋਂ ਸਮਾਨ ਭਾਈ ਨੂੰ ਫੜਾਤਾ ਸੀ, ਬ੍ਰੈਡ ਪੀਸ ਆਪਣੇ ਕੋਲ ਹੈਗੇ ਸੀ ਦੇਤੇ ਆ। ਤੇ ਬਾਰਿਸ਼ ਹੁਣ ਥੋੜ੍ਹੀ ਘੱਟ ਗਈ ਆ ਤੇ ਕੌਫੀ ਵਗੈਰਾ ਪੀ ਲਈ ਆ, ਮੈਗੀ ਖਾ ਲਈ ਆ ਤੇ ਹੁਣ ਚੱਲਦੇ ਆ ਜੀ ਘਰ। ਤੇ ਕਿ ਹੁਣ ਤੇ ਵੈਸੇ ਵੀ ਬਾਰਿਸ਼ ਘੱਟ ਗਈ ਆ। ਤੇ ਇਹ ਦੇਖੋ ਇਹ ਲੱਗੀ ਆ ਜੀ ਆਪਣੀ ਬਾਈਕ ਤੇ ਚੱਲਦੇ ਆ ਜੀ ਹੁਣ ਆਪਾਂ ਘਰ। ਕਚਹਿਰੀ ਚੌਂਕ 'ਚ ਜੀ ਅਸੀਂ ਪਹੁੰਚ ਗਏ ਆ ਤੇ ਮਜ਼ਾ ਬੜਾ ਆਉਂਦਿਆ ਵਾ ਤੇ ਹਵਾ ਜਦੋਂ ਬਾਈਕ ਚਲਾ ਠੰਡ ਵੀ ਬੜੀ ਲੱਗਦੀ ਹੈ। ਕਿਉਂਕਿ ਅੱਜ ਮੈਂ ਦੋ ਵਾਰੀ ਨਹਾ ਲਿਆ, ਪਹਿਲਾਂ ਸਵੇਰੇ ਨਹਾ ਲਿਆ ਤੇ ਹੁਣ ਪਹੁੰਚ ਗਏ ਆ। ਤੇ ਆਪਾਂ ਹੈਗੇ ਆ ਜੀ ਕਚਹਿਰੀ ਰੋਡ ਤੇ, ਤੇ ਸੜਕ ਵੇਖੋ ਕਿੰਨੀ ਸੁਨਸਾਨ ਖਾਲੀ। ਅਸੀਂ ਆ ਗਏ ਆ ਜੀ ਘਰ ਤੇ ਆਪਾਂ ਨੂੰ ਰਸਤੇ 'ਚ ਮਿਲ ਗਿਆ ਜੀ, ਘਰ ਆਉਂਦੇ ਆਉਂਦੇ ਹੀ ਹਲੇ ਘਰ ਪਹੁੰਚੇ ਹੀ ਆ ਤੇ ਆਪਾਂ ਨੂੰ ਮਿਲ ਗਿਆ ਜੀ ਸਾਡਾ ਬਰਥਡੇ ਬੋਏ ਦੀਆ। ਹੈਪੀ ਬਰਥਡੇ ਦੀਯੂ।
Thank you.
ਤੇ ਹੁਣ ਪਾਰਟੀ 'ਚ ਕੀ ਖਵਾ ਰਿਹਾ?
ਤੇ ਸਮੋਸੇ, ਸਪਰਿੰਗ ਰੋਲ,
ਸਮੋਸੇ ਦੇ ਸਿਮ ਰੋਲ, ਸਕਕਿੰਗ ਰੋਲ, ਸਮੋਸੇ ਦੇ ਸਕਰਿੰਗ ਰੋਲ ਖਵਾਏਗਾ।
ਸਪਰਿੰਗ ਰੋਲ।
ਚੱਲ ਠੀਕ ਆ। ਤੇ ਫਿਰ
ਤੇ ਹੁਣ ਆ ਜਾਓ,
ਘੜੀ ਤੇ ਉਹ ਕਿੱਥੇ ਐਨਕ
ਤੇਰੀ ਘੜੀ ਦੇ ਐਨਕ ਕਿੱਥੇ ਆ?
ਮੈਂ ਘਰੇ ਰੱਖੇ।
ਚੱਲ ਠੀਕ ਆ,
ਪਾ ਨਾ ਹੁਣ ਕੇਕ ਕੱਟਣ।
ਆ ਜਾਓ, ਹੁਣ ਚੱਲੀਏ।
ਚੱਲ ਆ ਗਏ। ਅਸੀਂ ਆ ਗਏ ਆ ਜੀ ਘਰ ਤੇ ਹੁਣ ਬਾਈਕ ਲਾਉਂਦੇ ਆ। ਗਲੀ 'ਚ ਦੇਖੋ ਬਾਈਕਾਂ ਕਿੰਨੀਆਂ ਲੱਗੀਆਂ ਹੋਈਆਂ, ਮੋਟਰਸਾਈਕਲ ਕਿੰਨੇ ਲੱਗੇ, ਤੇ ਆਪਾਂ ਲਾਉਣਾ ਆ ਉਹ ਲਾਸਟ ਤੇ ਲਾਉਣਾ ਆ। ਜਨਮ ਦਿਨ ਵਾਸਤੇ ਸਾਰੀ ਮੰਡੀਰ ਇਕੱਠੀ ਹੋਈ ਆ। ਕਿਆ ਬਾਤ ਹੈ ਪ੍ਰੀਸ਼ਾ, ਤੇਰੀ ਤੇ ਟੋਰੀ ਵੱਖਰੀ। ਪ੍ਰੀਸ਼ਾ ਦਾ ਸੂਟ ਚੈੱਕ ਕਰੋ ਜੀ, ਆਊਟਫਿਟ ਦੇਖੋ ਪ੍ਰੀਸ਼ਾ ਦਾ, ਕਿਆ ਬਾਤ ਹੈ।
ਚੈੱਕ ਕਰ ਪੀਸ਼ਾ ਦੀ ਆਊਟਫਿਟ ਚੈੱਕ ਕਰ।
ਚਲੋ ਡਾਂਸ ਵੀ ਕਰਕੇ ਵਿਖਾ ਦੇ ਫਿਰ, ਕਿੱਦਾਂ ਕਿੱਦਾਂ ਬਣਾਇਆ ਤੇ ਕਿੱਦਾਂ ਚਾਚੂ ਦੇ ਵਿਆਹ 'ਚ ਨੱਚਿਆ ਕਿੱਦਾਂ?
ਚੋਲ ਤੋਂ ਤੇ ਵਾਲ ਕੇ ਮੈਂ
ਹਾਏ ਰਾਤ ਦੇ ਖਾਣੇ 'ਚ ਜੀ ਆਪਣੇ ਕੋਲ ਹੈਗਾ ਆ ਸ਼ਿਮਲਾ ਮਿਰਚ ਪਨੀਰ, ਜੋ ਡਿੰਪਲ ਨੇ ਬਣਾਇਆ ਸੀ, ਨਾਲ ਰੋਟੀ ਆ ਤੇ ਨਾਲ ਹੈਗੇ ਜੀ ਆਪਣੇ ਕੋਲ ਚਾਵਲ। ਤੇ ਲੱਗ ਗਈ ਆ ਬਹੁਤ ਜ਼ਿਆਦਾ ਭੁੱਖ। ਤੇ ਅੱਜ ਦਾ ਵਲੋਗ ਗਾਈਜ਼ ਇੰਨਾ ਹੀ, ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ, ਚੈਨਲ ਨੂੰ ਪਲੀਜ਼ subscribe ਕਰ ਦੇਣਾ। ਤੇ ਬਹੁਤ ਨਜ਼ਾਰਾ ਆਇਆ ਅੱਜ ਦੇ ਦਿਨ, ਕਾਫੀ ਇੰਜੋਏ ਕੀਤੀ ਬਾਰਿਸ਼। ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਚੈਨਲ ਨੂੰ subscribe ਕਰ ਦੇਣਾ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਸਤਿ ਸ੍ਰੀ ਅਕਾਲ।